ਸਾਇਆ ਵੇ ਵਾਹ ਮੇਰੇ ਆ ਮੋਲਾ ਵਾਹ ਮੇਰੇ ਆ ਮੋਲਾ ਤੇਰੇ ਕੈਸੇ ਰੰਗਣਿਓ ਰੇ ਕਈ ਨਖਰੇ ਆਦੇ ਨਾਲ ਖਾਂਦੇ ਕਈ ਭੁੱਖੇ ਮਨ ਵਿਚਾਰੇ ਵਾਹ ਮੇਰੇ ਆ ਮੋਲਾ ਵਾਹ ਅੱਗ ਬਣਾਉਂਦਾ ਕੋਠੀ ਹੋ ਜਿੰਨੂੰ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਟੰਗ ਨਾ ਜੁੜਦੀ ਰੋਟੀ ਉਹ ਦੇਹੀ ਖੂਨ ਪਸੀਨੇ ਚੋਂ ਇੱਕ ਠੱਗ ਬਣਾਉਂਦਾ ਕੋਠੀ ਹੂੰ ਸੱਚਾ ਚੁੱਪ ਹੈ ਤੈਉ ਮਾੜਾ ਹੂੰ ਸੱਚਾ ਚੁੱਪ ਹੈ ਤੈਉ ਮਾੜਾ ਹੱਕੰਜਰ ਮਾਰੇ ਲਲਕਾਰੇ ਕਈ ਨਖਰੇ ਆਂ नल खांदे कई भूखे मरन बिचारे वाह जी मेरे आ मौला वाह मेरे आ मौला हों चूस के खून ग ਜਿੰਨੀ ਮਰਜ਼ੀ ਰਕਮ ਕਮਾ ਲਈ ਹੋ ਫਿਰ ਵੀ ਔਲਾਦਾਂ ਗੰਦੀਆਂ ਨੇ ਜਿੰਨੀ ਮਰਜ਼ੀ ਰਕਮ ਕਮਾ ਲਈ ਨਾਲੇ ਦਿਨ ਕੱਟਦੇ ਵਿੱਚ ਫਿਕਰਾਂ ਦਿਨ ਕੱਟਦੇ ਵਿੱਚ ਫਿਕਰਾਂ ਉਤੋਂ ਰਾਤ ਗਣੌਂਦੀ ਤਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵਾ ਮੇਰੇ ਆ ਮੋਲਾ ਵਾ ਚੋਹਾਂ ਨੂੰ ਜਾਂ ਫਿਰ ਸਭ ਦੀ ਚੋੜੀ ਪਰਦੇ ਹੋਇਆ ਤੂੰ ਅੱਖਾਂ ਖੋਲ ਰੱਬਾ ਜਾਂ ਨੇ ਸਾਡੇ ਬੰਦ ਕਰ ਦੇ ਹੋਇਆ ਤੂੰ ਅੱਖਾਂ ਖੋਲ ਰੱਬਾ ਜਾਂ ਨੇ ਸਾਡੇ ਬੰਦ ਕਰ ਦੇ ਆ ਬੈਠਾ ਵਿੱਚ ਥੁਹੀ ਦੇ ਕਮਲਾ ਆ ਬੈਠਾ ਵਿੱਚ ਥੁਹੀ ਦੇ ਕਮਲਾ ਤੈਨੂੰ ਹੀ ਤਾਨੇ ਮਾਰੇ ਕਈ ਨਖਰਿਆਂ ਦੇ ਨਾਲ ਖਾਂਦੇ ਕਈ ਭੁੱਖੇ ਮਰਨ ਵਿਚਾਰੇ ਵਾਹ ਮੇਰੇ ਆ ਮੋਲਾ ਵਾਹ ਮੇਰੇ